ਵੀ ਕਹਿਣ ਤੋਂ ਭਾਵ ਇਹ ਹੈ ਵੀ ਜਿਨ੍ਹਾਂ ਨੇ ਲੈਣਾ ਉਹ ਵੀ ਵੀਰ ਆ ਗਏ, ਜਿਨ੍ਹਾਂ ਨੇ ਦੇਣਾ ਉਹ ਵੀ ਆ ਗਏ। ਪੰਜਾਬੀ ਦੇ ਵਿੱਚ ਸਾਨੂੰ ਵਿਚੋਲੇ ਕਹਿ ਲਓ, ਸਾਨੂੰ ਡਾਕੀਏ ਕਹਿ ਲਓ, ਸਾਨੂੰ ਬਹਿਰੇ ਕਹਿ ਲਓ। ਬਹਿਰਾ ਜਿਹੜਾ ਆ ਇੱਧਰੋਂ ਬਣਾਈ ਜਾਂਦੇ ਆ ਤੇ ਇੱਧਰ ਖਵਾਈ ਜਾਂਦਾ, ਉਹ ਵਰਤਾਉਣ ਤੇ ਹੁੰਦਾ। ਇਹ ਤੇਲ ਵੀ ਨਾਲ ਹੀ ਲੈ ਕੇ ਆਏ ਆ ਤੇ ਤੇਲ ਵਰਤਾ ਵੀ ਆਪਦੇ ਹੱਥ ਹੀ ਰਹੇ ਆ, ਉਹਦੇ ਨਾਲ ਸਾਨੂੰ ਥੋੜਾ ਸੌਖਾ ਲੱਗਦਾ। ਸਾਨੂੰ ਤਾਂ ਸੌਖਾ ਲੱਗ ਗਿਆ ਵੀ ਆਪਣੇ ਆਪ ਹੀ ਹੁਣ ਜਦੋਂ ਹੱਥੀਂ ਵਰਤਾ ਕੇ ਜਾਣਗੇ ਨਾ, ਇਹਨਾਂ ਨੂੰ ਵੀ ਥੋੜਾ ਜਿਹਾ ਸਕੂਨ ਹੈ ਵੀ ਸੇਵਾ ਕਰਕੇ ਆਏ ਤੇ ਸਾਡਾ ਭਾਰ ਤਾਂ ਹੌਲਾ ਹੋ ਗਿਆ। ਵੀ ਹੁਣ ਸਾਥੋਂ ਇਹ ਨਹੀਂ ਕਹਿ ਸਕਦੇ ਕਿੰਨਾ ਕੁ ਅਸੀਂ।
ਨਹੀਂ ਜੀ, ਬਹੁਤ ਸੇਵਾ ਹੀ ਸੇਵਾ ਬਹੁਤ ਜ਼ਿੰਮੇਵਾਰੀ ਨਾਲ ਨਿਭਾ ਰਹੇ ਆ। ਇਦਾਂ ਹਰ ਇੱਕ ਨਹੀਂ ਨਿਭਾ ਸਕਦਾ ਇਦਾਂ ਸੇਵਾ। ਹੁਣ ਕੋਈ ਦਾਨ ਵਾਲਾ ਦਾਨ ਉੱਦਾਂ ਦੇ ਜੂਗਾ ਤੇ ਉਹ ਕਿਸੇ ਪਾਸੇ ਨਹੀਂ ਲੱਗਣਾ।
ਪਰ ਜੇ ਕਿਤੇ ਤੇਲ ਵੰਡਿਆ, ਜੇ ਕਿਤੇ ਰਾਸ਼ਨ ਵੰਡਿਆ, ਜੇ ਕਿਤੇ ਉਹ ਫਸਟ ਏਡ ਕਿੱਟ ਵੰਡੀ, ਜੇ ਕਿਸੇ ਧੀ ਭੈਣ ਦਾ ਵਿਆਹ ਕੀਤਾ, ਜੇ ਕਿਸੇ ਨੂੰ ਕੋਠਾ, ਕਿਸੇ ਨੂੰ ਛੱਤ, ਕਿਸੇ ਨੂੰ ਗੇਟ ਲਵਾ ਕੇ ਦਿੱਤਾ, ਤੇ ਉਹ ਅਕਾਲ ਚੈਨਲ ਵੱਲੋਂ ਸੇਵਾਵਾਂ ਜਿਹੜੀਆਂ ਹੋਈਆਂ ਨੇ। ਅਕਾਲ ਚੈਨਲ ਦੀਆਂ ਸੇਵਾਵਾਂ ਨੂੰ ਪੰਜਾਬ ਦੇ ਵਿੱਚ ਆਈ ਕਿਸੇ ਆਫਤ ਦੇ ਵਿੱਚ ਮਨਫੀ ਕਰਕੇ, ਮਾਈਨਸ ਕਰਕੇ ਕਦੀ ਵੇਖਿਆ ਨਹੀਂ ਜਾ ਸਕਦਾ। ਇਹਨਾਂ ਨੇ ਇਤਿਹਾਸ ਸਿਰਜਿਆ।
ਦਸਵੰਧ ਦਾ ਪੈਸਾ ਇਹ ਕਿਸੇ ਬਾਪ ਨੇ ਆਪਣੀ ਬੁਰਕੀ ਬੱਚੇ ਦੀ ਕੱਢ ਕੇ ਤੁਹਾਨੂੰ ਦਿੱਤੀ ਆ। ਇਹ ਬਾਬੇ ਨਾਨਕ ਦੀ ਜਿਹੜੀ ਦਸਵੰਧ ਚਲਾਈ ਉਹਦਾ ਪੈਸਾ, ਇਹਦਾ ਦੁਰਵਰਤੋਂ ਨਾ ਕਰਿਓ। ਜਿਹੜਾ ਤਾਂ ਜਿਹਨੂੰ ਤਾਂ ਲੋੜ ਆ ਉਹਦੇ ਵਾਸਤੇ ਇਹ ਘਿਓ ਆ, ਤੇ ਜਿਹਨੂੰ ਲੋੜ ਨਹੀਂ ਹੈਗੀ ਗੀ, ਇਹਦਾ ਨਜਾਇਜ਼ ਫਾਇਦਾ ਚੱਕ ਲਿਆ, ਉਹਦੇ ਵਾਸਤੇ ਇਹ ਜ਼ਹਿਰ ਆ, ਮਿੱਠੀ ਜ਼ਹਿਰ ਆ।
ਪਰ ਵਿਸ਼ੇਸ਼ ਧੰਨਵਾਦ ਆ ਪਿੰਡ ਦੀ ਕਮੇਟੀ ਦਾ, ਰਾਜੀ ਸਭਾ ਦੀ ਪੰਜ ਮੈਂਬਰੀ ਦਾ, ਜਿਨ੍ਹਾਂ ਦੇ ਪਾਰਦਰਸ਼ੀ ਦੇ ਨਾਲ ਸਾਨੂੰ ਸਹਿਯੋਗ ਕੀਤਾ ਤੇ ਸਾਡੀ ਸੇਵਾ ਸਫਲ ਹੋਈ ਤੇ ਅੱਜ ਲਗਭਗ ਸਾਡੀ ਸੇਵਾ ਸੰਪੂਰਨ ਹੋ ਗਈ ਹੈ। ਜੇ ਕੋਈ ਰਹਿ ਗਿਆ ਤਾਂ ਅਗਲੀ ਡੇਟ ਦੇ ਵਿੱਚ ਉਹਨਾਂ ਦਾ ਵੀ ਕਲੀਅਰ ਸਾਰਾ ਕਰ ਦਿੱਤਾ ਜਾਵੇਗਾ।
ਇਹ ਕੰਮ ਸੀ ਸਰਕਾਰਾਂ ਦੇ, ਪਰ ਫਿਰ ਵੀ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਆ, ਦਸਵੰਧ ਰੂਪੀ ਆਸ਼ੀਰਵਾਦ ਲੈ ਕੇ ਵੀਰ ਆਪਣੇ ਕੋਲ ਆ ਜਾਂਦੇ ਆ। ਆਪਾਂ ਅਗਲੇ ਪਾਸੇ ਚੱਲਦੇ ਆ। ਅਸੀਂ ਤਾਂ ਹਮੇਸ਼ਾ ਕਹਿੰਦੇ ਹੁੰਦੇ ਕਿ ਅਕਾਲ ਚੈਨਲ ਤੇ ਅਕਾਲ ਏਡ ਇੱਕ ਮਾਧਿਅਮ ਆ ਨਿਮਾਣਾ ਸਾਹਿਬ, ਸੰਗਤ ਸਾਨੂੰ ਦਿੰਦੀ ਆ, ਉੱਥੋਂ ਅਸੀਂ ਸੇਵਾਵਾਂ ਕਰਦੇ ਆ। ਅਸੀਂ ਇਸੇ ਤਰ੍ਹਾਂ ਸੇਵਾਵਾਂ ਨਿਭਾਉਂਦੇ ਰਵਾਂਗੇ।
ਇਹਨਾਂ ਦਾ ਆਪਣਾ ਪੰਪ ਆ ਤੇ ਵੱਡੀ ਗੱਲ ਕੀ ਆ, ਸੇਵਾ ਤਾਂ ਇਹਨਾਂ ਦੀ ਨਾਲ ਕਰਾਈ ਰਹੇ ਨੇ। ਇਹਨਾਂ ਨੇ ਸਾਨੂੰ ਇਹਨਾਂ ਦਿਓਲ ਪੈਟਰੋਲੀਅਮ ਨਾਲ ਦਾ ਲਤਾਲਾ ਰੈਕੋਰਡ ਤੇ ਇਹਨਾਂ ਦਾ ਪੰਪ ਆ ਜੀ, ਉੱਥੋਂ ਇਹਨਾਂ ਨੇ ਸਾਨੂੰ ਜਿਹੜਾ ਪ੍ਰੋਫਿਟ, ਜਿਹੜੇ ਰੇਟ ਇਹ ਡੀਪੂ ਚੋਂ ਤੇਲ ਚੱਕਦੇ ਆ ਜੀ, ਉਹੀ ਰੇਟ ਸਾਨੂੰ ਦੇਤਾ, ਕੋਈ ਮੁਨਾਫਾ ਨਹੀਂ ਲਿਆ।
ਬਿਲਕੁਲ, ਸੇਵਾ ਵੀ ਹੱਥੀਂ ਕਰਨ ਦੇ,
ਸੇਵਾ ਹੱਥੀਂ ਕਰ ਰਹੇ ਜੀ।
ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਤੁਹਾਡੇ ਆਪਣੇ ਸੇਵਕ ਹਰਪਾਲ ਸਿੰਘ ਮਖੂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, ਹੜ੍ਹਾਂ ਤੋਂ ਬਾਅਦ ਰੋਜ਼ਮਰਾ ਸੇਵਾਵਾਂ ਬਦਲਦੀਆਂ ਰਹੀਆਂ, ਕਦੀ ਤੇ ਰਾਸ਼ਨ ਦੀ ਲੋੜ ਸੀ ਤੇ ਕਦੀ ਪਸ਼ੂਆਂ ਦੇ ਚਾਰੇ ਦੀ ਲੋੜ ਸੀ, ਪਰ ਅੱਜ ਦੀ ਲੋੜ ਜਿਹੜੀ ਹੈ ਡੀਜ਼ਲ ਦੀ ਹੈ। ਔਰ ਡੀਜ਼ਲ ਦੀ ਸੇਵਾ ਲੈ ਕੇ ਅੱਜ ਭਾਈ ਕਨ੍ਹਈਆ ਮਿਸ਼ਨ ਵਾਲਿਆਂ ਕੋਲ ਭਾਈ ਹਰਪ੍ਰੀਤ ਸਿੰਘ ਜੀ ਮਖੂ ਮੇਰੇ ਵੱਡੇ ਭਰਾਤਾ ਔਰ ਸਰਦਾਰ ਤਰਨਜੀਤ ਸਿੰਘ ਨਿਮਾਣਾ ਜੀ ਦੇ ਕੋਲ ਅੱਜ ਪਿੰਡ ਰੰਗੂਵਾਲ ਤੋਂ ਵੀਰ ਤਿੰਨ ਹਜ਼ਾਰ ਲੀਟਰ ਤੇਲ ਲੈ ਕੇ ਆਏ ਨੇ। ਰਾਜੀ ਸਭਰਾ ਦੇ ਵੀਰ ਜੀ ਹਰਾਂ ਨੇ ਤੇਲ ਦੀ ਜ਼ਿੰਮੇਵਾਰੀ ਲਈ ਸੀ, ਹੁਣ ਤੱਕ ਪੰਦਰਾਂ ਹਜ਼ਾਰ ਲੀਟਰ ਤੇਲ ਵੰਡ ਚੁੱਕੇ ਨੇ ਔਰ ਅੱਜ ਜਿਹੜੇ ਰਹਿੰਦੇ ਪਰਿਵਾਰਾਂ ਨੂੰ ਇਹ ਤੇਲ ਵੰਡਣਾ ਹੈ। ਸਭ ਤੋਂ ਪਹਿਲਾਂ ਮੈਂ ਦੋਹਾਂ ਵੀਰਾਂ ਦਾ ਔਰ ਸਮੁੱਚੀ ਸੰਗਤ ਜਿਹੜੀ ਆਈ ਹੈ ਤੇਲ ਲੈ ਕੇ ਆ ਸਾਡੇ ਵੀਰ ਆਏ ਨੇ, ਦਿਲ ਦੀਆਂ ਗਹਿਰਾਈਆਂ ਤੋਂ ਸਾਰਿਆਂ ਦਾ ਧੰਨਵਾਦ ਵੀਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਵੀ ਧੰਨਵਾਦ ਜੀ, ਅਸੀਂ ਸੇਵਾਵਾਂ ਦੇ ਰਹੇ ਹਾਂ ਤੇ ਅਕਾਲ ਚੈਨਲ ਵੀ ਸਾਡੇ ਨਾਲ ਨਾਲ ਚੱਲਿਆ ਆ ਰਿਹਾ, ਇਸ ਕਰਕੇ ਅਕਾਲ ਚੈਨਲ ਦਾ ਵੀ ਧੰਨਵਾਦ
ਜੀ। ਹਾਂਜੀ ਵੀਰ ਜੀ, ਮਤਲਬ ਤੁਸੀਂ ਰਾਜੀ ਸਭਰਾ ਦਾ ਰਕਬਾ ਸਾਨੂੰ ਪਤਾ ਲੱਗਾ ਸੀ ਬੜਾ ਹੀ ਤੇਰਾਂ ਚੌਦਾਂ ਸੌ ਕਿੱਲਾ ਤੇ ਤਕਰੀਬਨ ਕੰਪਲੀਟ ਹੋ ਗਿਆ ਵੀਰ ਜੀ?
ਜੀ, ਕਰੀਬ ਕਰੀਬ ਕੰਪਲੀਟ ਹੋ ਗਿਆ, ਜਿਹੜਾ ਮਾੜਾ ਮੋਟਾ ਜਿਹਾ ਰਹਿ ਗਿਆ ਉਹ ਸਾਨੂੰ ਅਸੀਂ ਅੱਜ ਇਹਨਾਂ ਨੂੰ ਕਹਿ ਦਿੱਤਾ ਵੀ ਵੈਸੇ ਤਾਂ ਲਾਸਟ ਡੇਟ ਰੱਖੀ ਸੀ ਪੰਦਰਾਂ, ਵੀ ਪੰਦਰਾਂ ਨੂੰ ਅਸੀਂ ਸਾਰਾ ਕੰਪਲੀਟ ਕਰ ਦਿਆਂਗੇ। ਕੁਝ ਵੀਰ ਅੱਜ ਆਏ ਨਹੀਂ, ਕੋਈ ਰਜੇਵਾ ਪੈ ਸਕਦਾ ਨਹੀਂ ਜੀ, ਇਸ ਕਰਕੇ ਅੱਜ ਅਸੀਂ ਕਹਿ ਦਿੱਤਾ ਹੈ ਵੀ ਅਗਲੀ ਇੱਕ ਡੇਟ ਹੋਰ ਰੱਖ ਦਿਆਂਗੇ ਤੇ ਉਦੋਂ ਸਾਰਾ ਕੰਪਲੀਟ ਹੋ ਜਾਏਗਾ। ਮੇਰੇ ਖਿਆਲ ਦੇ ਵਿੱਚ ਪਚਾਨਵੇਂ ਪਰਸੈਂਟ ਅਸੀਂ ਕੰਪਲੀਟ ਕਰ ਚੁੱਕੇ ਹਾਂ। ਲੱਖ ਦੋ ਲੱਖ ਦਾ ਕੋਈ ਉਹ ਵੱਡੀ ਗੇਮ ਨਹੀਂ ਹੈਗੀ, ਉਹ ਸਾਡੇ ਨਾਲ ਹੀ ਵੀਰ ਚੱਲਦੇ ਫਿਰਦੇ ਪਏ ਨੇ, ਕਿਸੇ ਵੀਰ ਨੂੰ ਕਹਿ ਕੇ ਪਰਚੀ ਕਟਾ ਲਵਾਂਗੇ, ਕੋਈ ਔਖਾ ਨਹੀਂਗਾ।
ਬੜੀ ਵੱਡੀ ਗੱਲ ਹੈ ਜੀ ਇਹ ਰਕਬਾ, ਕਿਉਂਕਿ ਇਸ ਪਿੰਡ ਦਾ ਸਭ ਤੋਂ ਵੱਡਾ ਰਕਬਾ ਸੀ। ਆਪਾਂ ਵੇਖਦੇ ਹਾਂ ਅਸੀਂ ਬਸਤੀ ਗਰੀਬ ਸਿੰਘ ਵੰਡਿਆ ਜਾਂ ਹੋਰ ਵੀ ਨਿੱਕੇ ਨਿੱਕੇ ਪਿੰਡ ਨੇ, ਤਕਰੀਬਨ ਬਹੁਤੀਆਂ ਸੰਸਥਾਵਾਂ ਨੇ ਪੰਜ ਏਕੜ ਤੋਂ ਥੱਲੇ ਵਾਲੇ, ਪਰ ਤੁਸੀਂ ਮੈਂ ਵੇਖਿਆ ਵੱਡੇ ਛੋਟੇ ਸਾਰੇ ਜਿਹੜੇ ਰੁੜੇ ਨੇ, ਹਨਾ?
ਹਰਪਾਲ ਸਿੰਘ, ਪਹਿਲਾਂ ਪੰਜ ਏਕੜ ਤੋਂ ਥੱਲੇ ਵਾਲਾ ਕੀਤਾ ਸੀ, ਉਹਦੇ ਵਿੱਚ ਸਾਨੂੰ ਲੋਕਾਂ ਨੇ ਕਿਹਾ, ਕਹਿੰਦੇ ਵੀ ਜਦੋਂ ਪਾਣੀ ਆਇਆ ਸੀ ਉਹਨੇ ਪੰਜ ਕਿੱਲੇ ਕੀ ਪੰਜਾਹ ਕਿੱਲੇ ਕੀ ਉਹਨੇ ਜਮ੍ਹਾਂ ਪੱਧਰੇ ਕਰ ਦਿੱਤੇ। ਕਹਿੰਦੇ ਜੇ ਦਰਿਆ ਨੇ ਸਾਰੇ ਪੱਧਰੇ ਕਰ ਦਿੱਤੇ ਤੇ ਤੁਸੀਂ ਵੀ ਕੰਮ ਥੋੜਾ ਪੱਧਰਾ ਹੀ ਰੱਖੋ। ਅਸੀਂ ਪਹਿਲਾਂ ਪੰਜ ਏਕੜ ਦਾ ਕੀਤਾ ਸੀ ਵੀ ਪੰਜ ਏਕੜ ਤੋਂ ਥੱਲੇ ਦੇ ਕਿਸਾਨ ਦੀ ਮਦਦ ਹੋਵੇਗੀ। ਫਿਰ ਉਹ ਬਾਕੀ ਕਹਿੰਦੇ ਵੀ ਅਸੀਂ ਫਿਰ ਦੁਬਾਰਾ ਲੋਕਾਂ ਕੋਲੇ ਜਾਵਾਂਗੇ, ਹੋਕਾ ਫਿਰ ਦੁਬਾਰਾ ਦੇਵਾਂਗੇ। ਫਿਰ ਅਸੀਂ ਕਰ ਦਿੱਤਾ ਵੀ ਜ਼ਮੀਨ ਪੰਜ ਏਕੜ ਦੀ ਛੱਡੋ, ਜਿਹਦੀ ਵੀ ਰਾਜੀ ਸਭਰਾ ਪਿੰਡ ਦੀ ਜਮ੍ਹਾਂਬੰਦੀ ਤੇ ਬੋਲਦੀ ਹੈ। ਦੇਖੋ, ਦੋ ਚੀਜ਼ਾਂ ਅੱਜ ਮੈਂ ਅਕਾਲ ਚੈਨਲ ਤੇ ਬੜੀਆਂ ਕਲੀਅਰ ਕਰਨੀਆਂ ਚਾਹੁੰਦਾ, ਸਾਡੇ ਵੀਰ ਸੁਣਦੇ ਪਏ ਨੇ, ਜਿਹੜੀ ਸਾਨੂੰ ਆਉਂਦੀ ਸੀ ਪ੍ਰੋਬਲਮ। ਹੁਣ ਪਤਾ ਕੀ ਹੋ ਜਾਂਦਾ ਆ, ਜਿਹੜੀ ਜਦੋਂ ਤੁਸੀਂ ਕਹਿ ਦਿੱਤਾ ਨਾ ਵੀ ਆਹ ਪਿੰਡ ਅਸੀਂ ਸਾਂਭਾਂਗੇ, ਮੰਨ ਲਓ ਉਹ 'ਚ ਭਾਵੇਂ ਡੀਜ਼ਲ ਸਾਂਭਾਂਗੇ, ਭਾਵੇਂ ਤੁਸੀਂ ਬੀਜ ਸਾਂਭਾਂਗੇ, ਭਾਵੇਂ ਖਾਦ ਸਾਂਭਾਂਗੇ, ਉਹਦਾ ਹਰਪਾਲ ਸਿੰਘ ਤਰੀਕਾ ਸਭ ਤੋਂ ਵਧੀਆ ਇਹ ਹੈ ਵੀ ਜਮ੍ਹਾਂਬੰਦੀ ਲੈ ਕੇ, ਕਿਉਂਕਿ ਆਧਾਰ ਕਾਰਡ ਜਿਹੜਾ ਆ ਕਿਸੇ ਦਾ ਅੰਮ੍ਰਿਤਸਰ ਦਾ ਆ, ਮੇਰਾ ਆਧਾਰ ਕਾਰਡ ਹੁਣ ਲੁਧਿਆਣੇ ਦਾ ਆ, ਠੀਕ ਹੈ ਜੀ। ਆਧਾਰ ਕਾਰਡ ਛੱਡੋ ਤੁਸੀਂ, ਉਹ ਪਿੰਡ ਦੀ ਜ਼ਮੀਨ ਜਿਹੜੀ ਹੈ ਨਾ ਉਹ ਤੁਸੀਂ ਦੇਖ ਕੇ ਤੇ ਉਹਦੇ ਹਿਸਾਬ ਨਾਲ ਕਰ ਦਿਓ। ਪਰ ਇੱਥੇ ਵੀ ਦਿੱਕਤ ਹੈ, ਹੁਣ ਕਈ ਐਸੇ ਪਿੰਡ ਨੇ ਪੰਚਾਇਤ ਵੱਖਰੀ ਹੈ, ਪਰ ਜੇ ਜਮ੍ਹਾਂਬੰਦੀ ਪੜੋ, ਜਿਵੇਂ ਹੁਣ ਬਸਤੀ ਗਰੀਬਦਾਸ ਹੈ, ਗਰੀਬ ਸਿੰਘ ਹੈ, ਗਰੀਬਦਾਸ ਹੈ, ਬਸਤੀ ਗਰੀਬ ਸਿੰਘ ਹੈ। ਹੁਣ ਬਸਤੀ ਗਰੀਬ ਸਿੰਘ ਦੇ ਵਿੱਚ ਪੰਚਾਇਤ ਵੱਖਰੀ ਹੈ, ਪਿੰਡ ਵੱਖਰਾ ਆ, ਸਰਪੰਚ ਵੱਖੋ ਵੱਖਰੇ ਨੇ, ਪਰ ਜੇ ਬਸਤੀ ਗਰੀਬ ਸਿੰਘ ਦੀ ਜਮ੍ਹਾਂਬੰਦੀ ਪੜੋ ਉਹਦੇ ਤੇ ਫਤਿਹਗੜ੍ਹ ਸਭਰਾ ਲਿਖਿਆ ਆ, ਹੈਨਾ। ਸੋ ਇਹ ਚੀਜ਼ਾਂ ਜਿਹੜੀਆਂ ਨਾ ਇਹ ਬੜੀਆਂ ਬਰੀਕੀ ਨਾਲ ਸਮਝਣ ਵਾਲੀਆਂ। ਹੁਣ ਜਿਵੇਂ ਇਹ ਵੀਰ ਆ ਫਿਲੀਪੀਨ ਤੋਂ ਆਏ ਆ, ਹੁਣ ਇਹਨਾਂ ਵੀਰਾਂ ਨੇ ਜਦੋਂ ਜਿਵੇਂ ਆ ਕੇ ਮੰਨ ਲਓ ਤੇਲ ਵੰਡਣਾ ਹੈ, ਇਹਨਾਂ ਨੇ ਕਹਿਣਾ ਪਿੰਡ ਵਾਲਿਓ ਇਕੱਠੇ ਹੋ ਜਾਓ, ਆਪਾਂ ਤੇਲ ਵੰਡਣਾ ਹੈ, ਲੈ ਗਏ ਹਨਾ। ਹੁਣ ਦਿੱਕਤ ਜਿਹੜੀ ਅੱਜ ਇਹਨਾਂ ਨੇ ਹੁਣ ਨਾਲ ਹੋ ਕੇ ਵੇਖੀ ਹੈ, ਉਹ ਬੜੀ ਇੱਕ ਡਿਫਰੈਂਟ ਜੀ ਹੈ। ਹੁਣ ਕੋਈ ਦੂਸਰੇ ਪਿੰਡ ਦੇ ਵਿੱਚ ਰਹਿੰਦਾ, ਜ਼ਮੀਨ ਦੂਜੇ ਪਿੰਡ ਦੇ ਵਿੱਚ ਹੈ। ਇੱਕ ਪਿੰਡ ਦੇ ਵਿੱਚ ਆਧਾਰ ਕਾਰਡ ਵੇਖ ਕੇ ਤੇਲ ਲੈ- ਵਿਖਾ ਕੇ ਤੇਲ ਲੈ ਗਏ, ਦੂਜੇ ਪਿੰਡ ਵਿੱਚ ਜਮਾਬੰਦੀ ਵਿਖਾ ਕੇ ਤੇਲ ਲੈ ਗਏ। ਤੇ ਉਹ ਫਿਰ ਜਿਹੜਾ ਇੱਕ ਲੈ ਗਿਆ ਉਹ ਤੇ ਸ਼ਾਂਤ ਹੋ ਜਾਂਦਾ ਹੈ। ਰੌਲਾ ਕਿਹੜਾ ਪਾਉਂਦਾ? ਨਾਲ ਦਾ ਗਵਾਂਢ ਵਾਲਾ। ਗਵਾਂਢ ਵਾਲਾ ਰੌਲਾ ਪਾਉਂਦਾ, ਉਹ ਦੱਸਦਾ ਵੀ ਕਿੰਨਾ ਤੇਲ ਕਿੱਥੋਂ ਲਿਆ ਤੇ ਪਰਚੀਆਂ ਉਹੀ ਕਢਾ ਲੈਂਦਾ। ਸੋ ਇਸ ਕਰਕੇ ਕੰਮ ਬੜੀ ਬਰੀਕੀ ਦਾ ਸੀ, ਇਹ ਕੰਮ ਬੜੀ ਬਰੀਕੀ ਦੇ ਵਿੱਚ ਅਸੀਂ ਕੀਤਾ। ਅੱਜ ਮੈਂ ਦੱਸਣਾ ਚਾਹੁੰਦਾ, ਸਾਡੇ ਲਈ ਬੜੀ ਖੁਸ਼ੀ ਦੀ ਗੱਲ ਹੈ, ਮੇਰੇ ਨਾਲ ਨੇ ਜਥੇਦਾਰ ਤਰਨਜੀਤ ਸਿੰਘ ਜੀ ਨਿਮਾਣਾ, ਭਾਈ ਕਨਈਆ ਜੀ ਮਿਸ਼ਨ ਸੇਵਾ ਸੁਸਾਇਟੀ ਦੇ ਬੈਨਰ ਦੇ ਹੇਠਾਂ ਅਸੀਂ ਉਦਣ ਦੀ ਸੇਵਾਵਾਂ ਦੇ ਰਹੇ ਹਾਂ। ਤੇ ਆਹ ਪਿਛਲੇ ਪਾਸੇ ਤੁਸੀਂ ਬੋਰਡ ਵੇਖ ਰਹੇ ਹੋ, ਮਾੜਾ ਜਿਹਾ ਮੇਰਾ ਵੀਰ ਥੱਲੇ ਬਹਿ ਜਾ। ਪਿੰਡ ਰੰਗੂਵਾਲਾ ਤੇ ਸਮੂਹ ਐਨ ਆਰ ਆਈ ਰਿਸ਼ਤੇਦਾਰਾਂ ਤੇ ਦੋਸਤਾਂ ਵੱਲੋਂ ਹੜ੍ਹ ਪੀੜਤਾਂ ਲਈ ਤਕਰੀਬਨ ਤਿੰਨ ਹਜ਼ਾਰ ਲੀਟਰ ਡੀਜ਼ਲ ਦੀ ਸੇਵਾ। ਅੱਜ ਤਿੰਨ ਹਜ਼ਾਰ ਲੀਟਰ ਡੀਜ਼ਲ ਲੈ ਕੇ ਆਏ ਆ, ਇਹਨਾਂ ਨੇ ਇੱਥੇ ਵੰਡਿਆ। ਆ ਲੈਣ ਵਾਲੇ ਵੀਰ ਵੀ ਇੱਥੇ ਹੈ। ਵੀ ਕਹਿਣ ਤੋਂ ਭਾਵ ਇਹ ਹੈ ਵੀ ਜਿਨ੍ਹਾਂ ਨੇ ਲੈਣਾ ਉਹ ਵੀ ਵੀਰ ਆ ਗਏ, ਜਿਨ੍ਹਾਂ ਨੇ ਦੇਣਾ ਉਹ ਵੀ ਆ ਗਏ। ਪੰਜਾਬੀ ਦੇ ਵਿੱਚ ਸਾਨੂੰ ਵਿਚੋਲੇ ਕਹਿ ਲਓ, ਸਾਨੂੰ ਡਾਕੀਏ ਕਹਿ ਲਓ, ਸਾਨੂੰ ਬਹਿਰੇ ਕਹਿ ਲਓ। ਬਹਿਰਾ ਜਿਹੜਾ ਆ ਇੱਧਰੋਂ ਬਣਾਈ ਜਾਂਦੇ ਆ ਤੇ ਇੱਧਰ ਖਵਾਈ ਜਾਂਦਾ, ਉਹ ਵਰਤਾਉਣ ਤੇ ਹੁੰਦਾ।
ਮੈਂ ਵੇਖਿਆ ਵੀ ਬੜੀ ਜ਼ਿੰਮੇਵਾਰੀ ਵਾਲਾ ਕੰਮ ਤੇ ਬੜੀ ਸਿਰਦਰਦੀ ਵਾਲਾ।
ਸਿਰਦਰਦੀ ਵਾਲਾ ਤਾਂ ਹੈ, ਤੁਸੀਂ ਵਿਆਹ ਦੇ ਵਿੱਚ ਬਹਿਰਾ ਵੇਖੋਗੇ ਹਨਾ, ਉਹ ਦਾਬਾ ਕਿਹਨੂੰ ਪੈਂਦਾ? ਬਹਿਰੇ ਨੂੰ ਪੈਂਦਾ। ਕਹਿੰਦੇ ਓਏ ਆ ਕੀ ਲੈ ਕੇ ਆ ਗਿਆ, ਠੰਡਾ ਲੈ ਕੇ ਆ ਗਿਆ ਹਨਾ। ਉਹ ਦਾਬੇ ਬਹਿਰੇ ਨੂੰ ਪੈਂਦੇ ਹੁੰਦੇ। ਸਾਡਾ ਵੀ ਕੰਮ ਉਹੋ ਜਿਹਾ ਆ, ਜੇ ਕੋਈ ਦੋ ਜਗ੍ਹਾ ਦੇ ਉੱਪਰ ਕਿਸੇ ਨੂੰ ਲੈ ਗਿਆ, ਉਹ ਦਾਬੇ ਸਾਨੂੰ, ਮਖੂ ਸਾਹਿਬ ਤੁਸੀਂ ਪਾਰਸ਼ੈਲਿਟੀ ਕਰਤੀ। ਹੁਣ ਕਈਆਂ ਦੇ ਕੋਲੋਂ ਤੇਲ ਜਿਹੜਾ ਦੋ ਪਾਸੇ ਲਿਆ ਸੀ ਵਾਪਸ ਵੀ ਹੋਇਆ। ਤੇ ਬਾਕੀ ਇੱਕ ਚੀਜ਼ ਛੋਟੀ ਜਿਹੀ ਮੈਂ ਦੱਸਣੀ ਚਾਹੁੰਦਾ ਵਾਂ, ਇੱਥੇ ਤੇ ਲੋਕੀ ਜਿਵੇਂ ਹੁਣ ਜਵੰਦੇ ਦਾ ਸੰਸਕਾਰ ਸੀ ਉੱਥੇ ਮੋਬਾਈਲ ਕੱਢੇ ਗਏ ਹਨਾ। ਸੋ ਕਹਿਣ ਤੋਂ ਭਾਵ ਲੋਕੀ ਇਹੋ ਜਿਹਾ ਚੱਲ ਜਾਂਦਾ ਆ, ਇੰਨਾ ਕੁ ਹੁਣ ਬਰਦਾਸ਼ਤ ਵੀ ਕਰਨਾ ਪੈਣਾ ਆ। ਇਹ ਤੇ ਹੁਣ ਜੇ ਕੋਈ ਦੋ ਪਾਸਿਓਂ ਲੈਂਦਾ ਉਹਨੂੰ ਚਾਹੀਦਾ, ਪਰ ਇੰਨਾ ਕੁ ਹੁਣ ਦਿਲ ਕੱਢਣਾ ਪੈਣਾ। ਰਹੀ ਗੱਲ ਅੱਜ ਦੀ, ਜਿਹੜੀ ਅੱਜ ਮੈਂ ਦੱਸਣਾ ਚਾਹੁੰਦਾ, ਇਹ ਸਾਰੇ ਵੀਰ ਆਏ ਨੇ ਰੰਗੂਵਾਲ ਤੋਂ, ਇਹ ਸਾਡੇ ਵੀਰ ਨੇ ਬਟਾਰੀ ਤੋਂ, ਸਤਿਕਾਰਯੋਗ ਪਿਆਰੀਆਂ ਸ਼ਖਸੀਅਤਾਂ, ਇਹ ਆਏ ਨੇ ਫਿਲੀਪੀਨ ਤੋਂ, ਇਹ ਆਏ ਨੇ ਜੀ ਅੰਮ੍ਰਿਤਸਰ ਤੋਂ, ਅਕਾਲ ਚੈਨਲ ਦੇ ਆ ਪੰਜਾਬ ਦੇ ਵਿੱਚ ਕਹਿ ਲਓ, ਏਸ਼ੀਆ ਦੇ ਵਿੱਚ ਧੁਰਾ ਕਹਿ ਲਈਏ, ਵੀਰ ਤਜਿੰਦਰ ਸਿੰਘ ਜੀ ਰੰਧਾਵਾ। ਪਹਿਲੇ ਦਿਨ ਤੋਂ ਜੇ ਕੋਈ ਚੈਨਲ, ਵੈਸੇ ਚਲੋ ਕਿਸੇ ਚੈਨਲ ਨੂੰ ਮਾੜਾ ਨਹੀਂ ਕਹਿਣਾ ਕਿਉਂਕਿ ਮੇਰੇ ਨਾਲ ਸਾਰੇ ਹੱਥ ਮਿਲਾਉਂਦੇ ਆ, ਪਰ ਜੇ ਕਿਤੇ ਤੇਲ ਵੰਡਿਆ, ਜੇ ਕਿਤੇ ਰਾਸ਼ਨ ਵੰਡਿਆ, ਜੇ ਕਿਤੇ ਉਹ ਫਸਟ ਏਡ ਕਿੱਟ ਵੰਡੀ, ਜੇ ਕਿਸੇ ਧੀ ਭੈਣ ਦਾ ਵਿਆਹ ਕੀਤਾ, ਜੇ ਕਿਸੇ ਨੂੰ ਕੋਠਾ, ਕਿਸੇ ਨੂੰ ਛੱਤ, ਕਿਸੇ ਨੂੰ ਗੇਟ ਲਵਾ ਕੇ ਦਿੱਤਾ, ਤੇ ਉਹ ਅਕਾਲ ਚੈਨਲ ਵੱਲੋਂ ਸੇਵਾਵਾਂ ਜਿਹੜੀਆਂ ਹੋਈਆਂ ਨੇ। ਅਕਾਲ ਚੈਨਲ ਦੀਆਂ ਸੇਵਾਵਾਂ ਨੂੰ ਪੰਜਾਬ ਦੇ ਵਿੱਚ ਆਈ ਕਿਸੇ ਆਫਤ ਦੇ ਵਿੱਚ ਮਨਫੀ ਕਰਕੇ, ਮਾਈਨਸ ਕਰਕੇ ਕਦੀ ਵੇਖਿਆ ਨਹੀਂ ਜਾ ਸਕਦਾ। ਇਹਨਾਂ ਨੇ ਇਤਿਹਾਸ ਸਿਰਜਿਆ ਔਰ ਇਹ ਮੈਂ ਗੱਲ ਬੜੇ ਮਾਣ ਤੇ ਫਖਰ ਨਾਲ ਕਹਿਣਾ ਵਾਂ। ਅੱਜ ਇਹਨਾਂ ਵੀਰਾਂ ਨੇ ਜਿਹੜੀ ਸੇਵਾ ਕੀਤੀ ਹੈ, ਇਹ ਸਾਰੀ ਟੀਮ ਆਪ ਹੀ ਆਈ ਹੈ।
ਇਹ ਤੇਲ ਵੀ ਨਾਲ ਹੀ ਲੈ ਕੇ ਆਏ ਆ ਤੇ ਤੇਲ ਵਰਤਾ ਵੀ ਆਪਦੇ ਹੱਥ ਹੀ ਰਹੇ ਆ। ਉਹਦੇ ਨਾਲ ਸਾਨੂੰ ਥੋੜਾ ਸੌਖਾ ਲੱਗਦਾ ਹੈ। ਸਾਨੂੰ ਤਾਂ ਸੌਖਾ ਲੱਗ ਗਿਆ ਵੀ ਆਪਣੇ ਆਪ ਹੀ ਹੁਣ ਜਦੋਂ ਹੱਥੀਂ ਵਰਤਾ ਕੇ ਜਾਣਗੇ ਨਾ, ਇਹਨਾਂ ਨੂੰ ਵੀ ਥੋੜਾ ਜਿਹਾ ਸਕੂਨ ਹੈ ਵੀ ਸੇਵਾ ਕਰਕੇ ਆਏ ਤੇ ਸਾਡਾ ਭਾਰ ਤਾਂ ਹੌਲਾ ਹੋ ਗਿਆ। ਵੀ ਹੁਣ ਸਾਥੋਂ ਇਹ ਨਹੀਂ ਕਹਿ ਸਕਦੇ ਵੀ ਕਿੰਨਾ ਕੁ ਅਸੀਂ ਆਪੇ ਇਹ ਅਸੀਂ ਅਸੀਂ ਇਹਨਾਂ ਕੋਲ ਹਿਸਾਬ ਕਿਤਾਬ ਪੁੱਛਣਾ।
ਪਤਾ ਲੱਗਿਆ ਕਹਿੰਦੇ ਉਹ ਪੰਪ ਦੇ ਓਨਰ ਨੇ ਪੰਪ ਤੋਂ ਲੈ ਕੇ ਤੇ ਆਪਣੇ ਹੱਥੀਂ ਵੰਡਣ ਡਏ ਨੇ ਵੀ ਵੱਧ ਘੱਟ ਨਾ ਚੱਲ ਜੇ।
ਇਹ ਬ੍ਰਦਰ ਆ ਜੀ ਮੇਰਾ ਲਾਲੀ।
ਅੱਛਾ ਜੀ।
ਇਹਨਾਂ ਦਾ ਆਪਣਾ ਪੰਪ ਆ ਤੇ ਵੱਡੀ ਗੱਲ ਕੀ ਆ, ਸੇਵਾ ਤਾਂ ਇਹਨਾਂ ਦੀ ਨਾਲ ਕਰਾਈ ਰਹੇ ਨੇ। ਇਹਨਾਂ ਨੇ ਸਾਨੂੰ ਇਹਨਾਂ ਦਿਓਲ ਪੈਟਰੋਲੀਅਮ ਨਾਲ ਦਾ ਲਤਾਲਾ ਰੈਕੋਰਡ ਤੇ ਇਹਨਾਂ ਦਾ ਪੰਪ ਆ ਜੀ, ਉੱਥੋਂ ਇਹਨਾਂ ਨੇ ਸਾਨੂੰ ਜਿਹੜਾ ਪ੍ਰੋਫਿਟ, ਜਿਹੜੇ ਰੇਟ ਇਹ ਡੀਪੂ ਚੋਂ ਤੇਲ ਚੱਕਦੇ ਆ ਜੀ, ਉਹੀ ਰੇਟ ਸਾਨੂੰ ਦੇਤਾ, ਕੋਈ ਮੁਨਾਫਾ ਨਹੀਂ ਲਿਆ।
ਬਿਲਕੁਲ, ਸੇਵਾ ਵੀ ਹੱਥੀਂ ਕਰਨ ਡਏ ਨੇ।
ਸੇਵਾ ਹੱਥੀਂ ਕਰ ਰਹੇ ਜੀ ਤੇ ਵੈਸੇ ਨਹੀਂ
ਪਤਾ ਨਾ ਪੰਪ ਤੇ ਕਦੀ ਤੇਲ ਨਾ ਪਾਇਆ, ਉੱਥੇ ਕਰਿੰਦੇ ਪਾਉਂਦੇ ਹੋਣ, ਪਰ ਇਹਦੇ ਸੰਗਤ ਦਾ ਵੇਖੋ ਡਰਾਮਾ ਭਰਨ ਡਏ ਨੇ।
ਨਹੀਂ, ਇਹ ਸੇਵਾ ਤਾਂ ਫਿਰ ਸੇਵਾ ਹੀ ਆ ਨਾ, ਇਹ ਸੇਵਾ ਆ। ਤੇ ਵੈਸੇ ਵੀਰਾਂ ਨੇ ਦੱਸਿਆ, ਕਹਿੰਦੇ ਵੀ ਇਹਨਾਂ ਨੇ ਰੇਟ ਟੂ ਰੇਟ ਦਿੱਤਾ ਆ, ਜੇ ਰੇਟ ਟੂ ਰੇਟ ਨਾ ਵੀ ਦਿੱਤਾ ਹੁੰਦਾ, ਅਸੀਂ ਪੈਸੇ ਹੁਣ ਇਹਨਾਂ ਕੋਲ ਵਾਪਸ ਲੈ ਲੈਣੇ ਸੀ। ਇੰਨਾ ਕੁ ਤਾਂ ਸਾਡਾ ਬਈ ਦੇਖੋ, ਜਿੱਥੇ ਪਿਆਰ ਮੁਹੱਬਤ ਹੈ, ਇੰਨਾ ਕੁ ਤਾਂ ਅਸੀਂ ਦਬਾਅ ਤਾਂ ਕਰਾਂਗੇ ਬਈ ਅਸੀਂ ਅੱਗੇ ਡੁੱਬੇ ਪਏ ਆ, ਤੁਸੀਂ ਸਾਨੂੰ ਇੰਨੇ ਪੈਸੇ ਵੀ ਨਹੀਂ ਛੱਡਦੇ ਪਏ। ਸੋ ਇਹ ਰੰਗੂਵਾਲ ਵਾਲੇ ਵੀਰ ਪਹਿਲਾਂ ਇੱਕ ਵਾਰੀ ਆਏ ਸੀ, ਇਹ ਵਿਜ਼ਿਟ ਕਰਕੇ ਗਏ ਨੇ, ਹਾਲਾਤ ਵੇਖ ਕੇ ਗਏ ਨੇ। ਹਾਲਾਤ ਵੇਖਣ ਤੋਂ ਬਾਅਦ ਇੱਕ ਮੈਂ ਛੋਟੀ ਜਿਹੀ ਹੋਰ ਬੇਨਤੀ ਕਰਨੀ ਚਾਹੁੰਦਾ, ਬੜੀ ਸਮਝਣ ਵਾਲੀ ਹੈ ਤੇ ਸਾਰੇ ਮੇਰੇ ਵੀਰ ਸਮਝਿਆ ਜੇ। ਹਰਪਾਲ ਸਿੰਘ, ਜਿਹੜੀ ਫਸਲ ਹੈ, ਫਸਲ ਆਉਣੀ ਹੈ ਜਿਹੜੀ ਹੁਣ ਬੀਜਣੀ ਹੈ, ਇਹ ਆਉਣੀ ਹੈ ਅਪ੍ਰੈਲ ਨੂੰ ਜਾ ਕੇ। ਜਿਹੜਾ ਰਾਸ਼ਨ ਉਦੋਂ ਆਇਆ ਸੀ ਨਾ, ਹੁਣ ਜਿਹੜੇ ਪਰਿਵਾਰਾਂ ਕੋਲੇ ਅੱਜ ਵੀ ਦਿੱਕਤ ਆ ਰਹੀ ਹੈ ਨਾ, ਰਾਸ਼ਨ ਦੀ ਇੱਕ ਵਾਰੀ ਬੜਾ ਕੁਝ ਵੱਧ ਹੋ ਗਿਆ, ਹੁਣ ਰਾਸ਼ਨ ਦੀ ਫਿਰ ਦਿੱਕਤ ਆ ਰਹੀ ਹੈ। ਪਿੰਡਾਂ ਦੇ ਵਿੱਚੋਂ ਸੁਨੇਹੇ ਆ ਰਹੇ ਨੇ, ਕਿੱਟਾਂ ਸਾਡੇ ਪਿੰਡਾਂ 'ਚ ਜਥੇਦਾਰ ਤਰਨਜੀਤ ਸਿੰਘ ਨਿਮਾਣਾ ਨੇ ਕੱਲ ਮੇਰੇ ਖਿਆਲ ਤਿੰਨ ਸੌ ਕਿੱਟ ਇਹਨਾਂ ਨੇ ਭਰਵਾਈ ਹੈ।
ਕੀ ਬਾਤ ਹੈ।
ਅੱਜ ਸਾਡੀਆਂ ਦੋਵਾਂ ਦੀਆਂ ਗੱਡੀਆਂ ਫੁੱਲ ਹੋਈਆਂ ਪਈਆਂ ਨੇ, ਠੀਕ ਹੈ ਜੀ, ਇਹਨਾਂ ਨੇ ਕਰਵਾਈਆਂ। ਇਹ ਵੀਰ ਆਪਣੇ ਆਏ ਹੈ ਫਿਲੀਪੀਨ ਤੋਂ, ਬੜੇ ਪਿਆਰ ਵਾਲੇ। ਆਜੋ ਵੀਰ ਜੀ, ਨੇੜੇ ਆਜੋ।
ਹਾਂਜੀ।
ਇਹਨਾਂ ਨੇ ਅੱਜ ਘੜਕੇ ਪਿੰਡ ਦੇ ਵਿੱਚ ਰਾਸ਼ਨ ਜਿਹੜਾ ਆ ਉਹ ਇਹਨਾਂ ਵੱਲੋਂ ਅੱਜ ਵੰਡਿਆ ਜਾਣਾ ਆ। ਇਹਨਾਂ ਨੂੰ ਰਾਤ ਆ, ਇਹ ਕਹਿੰਦੇ ਵੀ ਕਿਹੜਾ, ਮੈਂ ਕਿਹਾ ਵੀ ਸਾਨੂੰ ਇਸ ਵੇਲੇ ਕਿੱਟਾਂ। ਲਗਾਤਾਰ ਰਾਤ ਜਿਹੜੀਆਂ ਨੇ ਕਿੱਟ ਤਿਆਰ ਕੀਤੀਆਂ ਗਈਆਂ, ਪਿੰਡ ਪਮਾਲੀ ਦੇ ਵਿੱਚੋਂ ਤਿਆਰ ਹੋਈਆਂ ਤੇ ਮਿਹਨਤ ਕਰਕੇ ਜਿਹੜਾ ਆ ਉਹ ਅਸੀਂ ਲੈ ਕੇ ਆਏ ਹਾਂ। ਤੇ ਉਹ ਸਾਰੇ ਪਿੰਡ ਦੇ ਵਿੱਚ ਜਿਹੜੀਆਂ ਜਿੰਨੀਆਂ ਵੀ ਕਿੱਟ ਲੱਗੇਗੀ, ਉਹ ਸੇਵਾ ਇਹਨਾਂ ਵੀਰਾਂ ਵੱਲੋਂ ਹੈ। ਉਸ ਤੋਂ ਬਾਅਦ ਇਹਨਾਂ ਵੀਰਾਂ ਨੇ ਸਾਡੇ ਨਾਲ ਚਲੇ ਜਾਣਾ ਗੁੱਜਰਪੁਰਾ। ਸੋ ਇਹ ਲੋੜ ਜਿਹੜੀ ਦਿਨ ਬ ਦਿਨ ਬਦਲਦੀ ਜਾਂਦੀ ਹੈ। ਕਿਸੇ ਵੇਲੇ ਦਵਾਈਆਂ ਦੀ ਵੀ ਲੋੜ ਰਹੀ ਹੈ, ਕਿਸੇ ਵੇਲੇ ਪਸ਼ੂਆਂ ਦੇ ਆਪਣਾ ਹਰੇ ਚਾਰੇ ਦੀ ਲੋੜ ਰਹੀ ਹੈ, ਚਾਰ ਦੀ ਲੋੜ ਰਹੀ ਹੈ, ਇਹ ਵੀਰ ਉਦੋਂ ਵੀ ਆਉਂਦੇ ਆ। ਸੋ ਸਾਰਿਆਂ ਵੀਰਾਂ ਦਾ ਧੰਨਵਾਦ। ਮੈਂ ਚਾਹਾਂਗਾ ਸਾਰੇ ਵੀਰ ਵਿਖਾਓ। ਆਹ ਕਿਹੜੇ ਭਰਾ ਚਲੇ ਗਏ ਆ? ਤੇਲ ਪਵਾ ਕੇ ਨਹੀਂ ਪਿੱਛਾ ਪਾਉਂਗੇ ਵੇਂਦੇ ਹੈ। ਚਲੋ ਕੋਈ ਨਾ, ਗੁਰੂ ਕਿਰਪਾ ਕਰੇ, ਕੰਮ ਸਰਨਾ ਚਾਹੀਦਾ।
ਹਾਂਜੀ ਹਾਂਜੀ ਮਹਾਰਾਜ ਜੀ, ਕੀ ਕਹਿਣਾ ਚਾਹੁੰਦੇ ਜੀ?
ਬਸ ਮੈਂ ਤਾਂ ਸ਼ੁਕਰਾਨਾ ਕਰਨਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਧੰਨ ਧੰਨ ਭਾਈ ਕਨ੍ਹਈਆ ਸਿੰਘ ਜੀ ਦਾ, ਜਿਨ੍ਹਾਂ ਨੇ ਇੱਥੇ ਜਦੋਂ ਅਸੀਂ ਆ ਕੇ ਹਾਲਾਤ ਦੇਖੇ ਹਿਰਦੇ ਵਲੂੰਧਰ ਗਏ ਤੇ ਇੱਥੇ ਨਹੀਂ ਹੋ ਗਏ। ਉਦਣ ਦੇ ਡੇਢ ਮਹੀਨਾ ਅੱਜ ਹੋ ਗਿਆ ਇੱਥੇ ਹੀ ਆ ਆਪਾਂ ਰੋਜ਼ਾਨਾ ਹੀ। ਤੇ ਮੈਂ ਧੰਨਵਾਦ ਕੇਵਲ ਕਰਨਾ ਅ, ਸਮੁੱਚੀ ਸੰਗਤ ਦਾ ਧੰਨਵਾਦ ਤਾਂ ਹੈ ਜਿਹਨੇ ਸਹਿਯੋਗ ਕੀਤਾ।
ਜੀ।
ਪਰ ਵਿਸ਼ੇਸ਼ ਧੰਨਵਾਦ ਆ ਪਿੰਡ ਦੀ ਕਮੇਟੀ ਦਾ, ਰਾਜੀ ਸਭਾ ਦੀ ਪੰਜ ਮੈਂਬਰੀ ਦਾ, ਜਿਨ੍ਹਾਂ ਦੇ ਪਾਰਦਰਸ਼ੀ ਦੇ ਨਾਲ ਸਾਨੂੰ ਸਹਿਯੋਗ ਕੀਤਾ ਤੇ ਸਾਡੀ ਸੇਵਾ ਸਫਲ ਹੋਈ ਤੇ ਅੱਜ ਲਗਭਗ ਸਾਡੀ ਸੇਵਾ ਸੰਪੂਰਨ ਹੋ ਗਈ ਹੈ। ਜੇ ਕੋਈ ਰਹਿ ਗਿਆ ਤਾਂ ਅਗਲੀ ਡੇਟ ਦੇ ਵਿੱਚ ਉਹਨਾਂ ਦਾ ਵੀ ਕਲੀਅਰ ਸਾਰਾ ਕਰ ਦਿੱਤਾ ਜਾਵੇਗਾ।
ਧੰਨਵਾਦ ਆ ਜੀ ਬਹੁਤ ਬਹੁਤ। ਹਾਂਜੀ, ਫਿਲੀਪੀਨਸ ਦੇ ਵੀਰ ਆਏ ਨੇ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੁੰਦੇ ਜੇ ਤੁਸੀਂ ਹੁਣ ਵੇਖਿਆ ਗਰਾਊਂਡ ਤੇ, ਬੜੀ ਜ਼ਿੰਮੇਵਾਰੀ ਵਾਲਾ ਕੰਮ ਹੁੰਦਾ ਹੈ। ਹਾਂਜੀ ਤੇ ਬੜੀ ਸਿਰਦਰਦੀ ਵਾਲਾ।
ਹਾਂਜੀ ਹਾਂਜੀ,
ਔਰ ਦੋਵੇਂ ਭਰਾ ਵੀਰ ਹਰਪ੍ਰੀਤ ਸਿੰਘ ਨਿਮਾਣਾ ਜੀ, ਬਟਾਰੀ ਸਾਹਿਬ, ਖੋਸਾ ਜੀ, ਸਵੇਰੇ ਤੜਕੇ ਚੱਲਦੇ, ਰਾਤ ਗਿਆਰਾਂ ਵਜੇ ਮੈਨੂੰ ਮਖੂ ਤਾਰ ਕੇ ਗਾਂਹ ਲੁਧਿਆਣੇ ਪਹੁੰਚਦੇ ਨੇ, ਸਵੇਰੇ ਫਿਰ ਤਿਆਰ ਬਰ ਤਿਆਰ ਹੁੰਦੇ
ਨਹੀਂ ਬਹੁਤ ਸੇਵਾ ਜੀ ਇਹਨਾਂ ਭਾਜੀ ਉਹਨਾਂ ਦੀ ਬਹੁਤ ਸੇਵਾ ਆ। ਨਹੀਂ ਜੀ, ਬਹੁਤ ਸੇਵਾ ਜੀ, ਸੇਵਾ ਬਹੁਤ ਜ਼ਿੰਮੇਵਾਰੀ ਨਾਲ ਨਿਭਾ ਰਹੇ ਆ। ਇੱਦਾਂ ਹਰ ਇੱਕ ਨਹੀਂ ਨਿਭਾ ਸਕਦਾ ਇੱਦਾਂ ਸੇਵਾ।
ਜੀ।
ਹੁਣ ਕੋਈ ਦਾਨ ਵਾਲਾ ਦਾਨ ਉੱਦਾਂ ਦੇ ਜੂਗਾ ਤੇ ਉਹ ਕਿਸੇ ਪਾਸੇ ਨਹੀਂ ਲੱਗਣਾ ਇਹਨਾਂ ਦੀ।
ਜੀ। ਉਹ ਸਾਡੇ ਵੀਰ ਬਟਾਰੀ ਤੋਂ ਨੇ ਜੀ।
ਹਾਂਜੀ।
ਪਹਿਲੇ ਦਿਨ ਤੋਂ ਆਪਾਂ ਵੇਖਦੇ ਹਾਂ, ਭਾਵੇਂ ਪਸ਼ੂਆਂ ਦੇ ਚਾਰੇ ਦੀ ਸੀ ਗੱਲ, ਚੋਕਰ ਦੀ ਗੱਲ ਸੀ, ਸਰਪੰਚ ਸਾਹਿਬ ਹੋਰਾਂ ਨੇ ਰਾਸ਼ਨ ਦੀ ਗੱਲ ਏ, ਵੀ ਜਿਹੜੀ ਚੀਜ਼ ਵੀ ਇਹਨਾਂ ਨੂੰ ਬੇਨਤੀ ਕੀਤੀ ਬਟਾਰੀ ਵਾਲੇ ਵੀਰਾਂ ਨੂੰ, ਭਾਈ ਮਨਜੀਤ ਸਿੰਘ ਬਟਾਰੀ ਨੇ ਸਵੇਰ ਨੂੰ ਹੀ ਉਹੀ ਚੀਜ਼ ਪਹੁੰਚਦੀ ਕਰਤੀ। ਤੁਹਾਡਾ ਵੀ ਵੀਰਾਂ ਸਾਰਿਆਂ ਦਾ ਦਿਲ ਹੀ ਹਰੇ ਧੰਨਵਾਦ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ, ਇਹਨਾਂ ਨੇ ਸਾਨੂੰ ਸੇਵਾ ਦਾ ਮੌਕਾ ਦਿੱਤਾ ਜੀ।
ਨਹੀਂ ਜੀ, ਚਲੋ ਵੇਖੋ, ਇਹ ਫਿਰ ਵੀ ਕਹਿੰਦੇ ਤੁਸੀਂ ਮੌਕਾ ਦਿੱਤਾ। ਸੋ ਇੱਕ ਟੀਮ ਹੈ ਭਾਈ ਕਨ੍ਹਈਆ ਜੀ, ਅਕਾਲ ਏਡ ਜਿਹੜੀ ਏ, ਆਪਾਂ ਵੇਖਦੇ ਤੇਈ ਦੇ ਵਿੱਚ ਉਦੋਂ ਸਾਡੇ ਭਾਈ ਕਨ੍ਹਈਆ ਮਿਸ਼ਨ ਵਾਲੇ ਨਹੀਂ ਸੀ ਆਏ, ਜਾਂ ਸਮਝ ਲਓ ਵੀ ਅਸੀਂ ਸੱਦ ਨਹੀਂ ਸਕੇ, ਪਰ ਉਦੋਂ ਜਿਹੜਾ ਅਕਾਲ ਏਡ ਨੇ ਦੋ ਹਜ਼ਾਰ ਤੇਈ ਦੇ ਵਿੱਚ ਦਿਨ ਰਾਤ ਸੇਵਾ ਕੀਤੀ ਔਰ ਇਹਨਾਂ ਪਿੰਡਾਂ ਦੇ ਵਿੱਚ ਵੀ ਕੀਤੀ ਸੀ। ਆਪਾਂ ਤੁਹਾਨੂੰ ਪਤਾ ਰਾਜੀ ਸਭਾ ਪਨੀਰੀਆਂ ਬੀਜੀਆਂ ਬੀਜ ਨਾ
ਹਾਂ ਬਿਲਕੁਲ ਹਰਪਾਲ ਜੀ, ਇਹ ਫਰਜ਼ ਆਪੋ ਆਪਣੇ ਹਨ ਜਿਹੜੇ ਆਪਾਂ ਸਾਰੇ ਰਲ ਮਿਲ ਕੇ ਨਿਭਾ ਰਹੇ ਹਾਂ।
ਜੀ।
ਵੀਰ ਵੀ ਪਹੁੰਚੇ ਉੱਧਰ ਪਾਸੇ, ਡੀਜਨ ਦੇ ਸੇਵਾਵਾਂ ਹੋ ਰਹੀਆਂ, ਰੰਗੋਵਾਲ ਦੀ ਸੰਗਤ ਆ, ਫਿਲੀਪੀਨ ਤੋਂ ਵੀਰਾਂ ਨਿਮਾਣਾ ਸਾਹਿਬ, ਨਿਮਾਣਾ ਸਾਹਿਬ ਦੀਆਂ ਨਾ ਉੱਦਾਂ ਹੀ ਪੰਥ ਵਾਸਤੇ ਬਹੁਤ ਵੱਡੀਆਂ ਸੇਵਾਵਾਂ ਜੀ, ਕਿਉਂਕਿ ਜਿਹੜੀਆਂ ਇਹ ਪੰਥ ਨੂੰ ਸੇਵਾਵਾਂ ਦੇ ਰਹੇ ਆ ਨਾ, ਗੁਰੂ ਸਾਹਿਬ ਕਿਰਪਾ ਰੱਖਣ, ਚੜ੍ਹਦੀ ਕਲਾ ਚ ਰਵੇ ਇਹਨਾਂ ਦੀ ਸਾਰੀ ਟੀਮ।
ਹਾਂ ਜੀ, ਹਾਂ ਜੀ
ਅੱਜ ਰਲ ਕੇ ਪਿੰਡਾਂ ਦੇ ਵਿੱਚ ਆਪਾਂ ਸਾਰੇ ਜਣੇ ਸਾਥ ਦੇ ਰਹੇ ਹਾਂ।
ਜੀ ਬਿਲਕੁਲ
ਅੱਜ ਲੋੜ ਸੀ ਨਾ, ਤੇ ਜਦੋਂ ਜਿੰਨਾ ਚਿਰ ਆਪਾਂ ਫਰਜ਼ ਪਛਾਣਦੇ ਰਵਾਂਗੇ ਨਾ, ਲੋਕਾਂ 'ਚ ਵਿਚਰਦੇ ਰਵਾਂਗੇ, ਵਧੀਆ ਲੱਗੂਗਾ। ਤੇ ਮੈਂ ਤਾਂ ਹਮੇਸ਼ਾ ਕਹਿਣਾ ਨਿਮਾਣਾ ਸਾਹਿਬ ਕਿ ਆਪਾਂ ਕੇਵਲ ਮਲਮ ਲਾਉਣ ਦੀ ਕੋਸ਼ਿਸ਼ ਕਰਦੇ ਹਾਂ।
ਜੀ,
ਆਪਾਂ ਜੇ ਆਖੀਏ ਨਾ ਕਿ ਭਰਪਾਈ ਕਰਦੀ ਹੈ, ਭਰਪਾਈ ਕਰ ਹੀ ਨਹੀਂ ਸਕਦਾ, ਉਹ ਗੁਰੂ ਸਾਹਿਬ ਨੇ ਹੀ ਕਰਨੀ ਆ।
ਬਿਲਕੁਲ ਜੀ ਜੀ,
ਹਾਂ, ਜਿਹੜੇ ਫਰਜ਼ ਸਰਕਾਰਾਂ ਦੇ ਸੀ ਨਾ, ਉਹਨਾਂ ਨੇ ਨਿਭਾਉਣੇ ਸੀ, ਜਿੱਥੇ ਉਹ ਫੇਲ ਹੋਈਆਂ ਸਰਕਾਰਾਂ। ਪਰ ਸਾਡੀ ਸਰਕਾਰ ਨੇ ਜੋ ਸਾਨੂੰ ਦਿੱਤਾ ਹੁੰਦਾ, ਜੋ ਗੁਰੂ ਸਾਹਿਬ ਨੇ ਦਸਵੰਧ ਬਖਸ਼ਿਆ ਹਨਾ, ਸੱਚੀ ਸਰਕਾਰ ਨੇ ਹਨਾ, ਤੇ ਉਹ ਸੱਚੀ ਸਰਕਾਰ ਦਾ ਦਸਵੰਧ ਚੱਲਣ ਡਿਆ।
ਹਾਂ ਹਾਂ,
ਜਿੱਥੇ ਸਰਕਾਰਾਂ ਫੇਲ ਹੋਈਆਂ, ਉੱਥੇ ਸਾਡੀ ਸਰਕਾਰ ਜਿਹੜੀ ਆ ਨਾ, ਇੱਥੋਂ ਹੀ ਕਹਿੰਦੇ ਆ ਨਾ ਕਿ ਅੱਜ ਬੜਾ ਖਾਲਸੇ ਦੀ ਗੱਲ ਹੁੰਦੀ, ਜਦੋਂ ਖਾਲਸਾ ਸਰਕਾਰ ਦੀਆਂ ਗੱਲਾਂ ਹੁੰਦੀਆਂ, ਤੇ ਖਾਲਸਾ ਸਰਕਾਰ ਇਹੋ ਜਿਹੀ ਹੋ ਸਕਦੀ ਹੈ ਨਾ ਜਿਹਦੇ 'ਚ ਹਰਪ੍ਰੀਤ ਸਿੰਘ ਵੀਰ ਆ ਆਪਣੀਆਂ ਸੇਵਾਵਾਂ ਦੇ ਰਹੇ ਆ, ਖਾਲਸਾ ਸਰਕਾਰ ਹੀ ਹੈ।
ਕਿਆ ਬਾਤ ਹੈ, ਹਾਂ ਜੀ ਜੀ ਜੀ,
ਫਿਰ ਸ਼ਾਇਦ ਇਹ ਕਿਸੇ ਨੂੰ ਔਖੀਆਂ ਲੱਗਦੀਆਂ, ਕਿਸੇ ਨੂੰ ਕੌੜੀਆਂ ਵੀ ਲੱਗਦੀਆਂ ਨਿਮਾਣਾ ਸਾਹਿਬ ਗੱਲਾਂ ਇਹ, ਪਰ ਜਦੋਂ ਸਰਕਾਰ ਕੁਛ ਚੰਗਾ ਕਰੂਗੀ ਨਾ, ਉਹ ਵੀ ਆਖਾਂਗੇ ਚੰਗਾ ਕੀਤਾ ਵਾ।
ਬਿਲਕੁਲ ਜੀ ਜੀ
ਕਿਤੇ ਵਿਚਰਦੇ ਨਹੀਂਗੇ ਵੈਸੇ ਲੋਕਾਂ ਦੇ ਵਿੱਚ, ਇੱਦਾਂ ਵਿਚਰਨਾ ਚਾਹੀਦਾ ਜਿੱਦਾਂ ਸਾਰੀ ਸੰਗਤ ਫਿਰਨ ਡਈ ਆ, ਨਿਮਾਣਾ ਸਾਹਿਬ ਫੇਰ ਰਹੇ ਹੋ, ਹਰਪਾਲ ਸਿੰਘ ਤੁਸੀਂ ਫੇਰ ਰਹੇ ਹੋ, ਵੀਰ ਹਰਪ੍ਰੀਤ ਫੇਰ ਰਿਹਾ।
ਜੀ,
ਇਹ ਕੰਮ ਸੀ ਸਰਕਾਰਾਂ ਦੇ, ਪਰ ਫਿਰ ਵੀ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਆ, ਦਸਵੰਧ ਰੂਪੀ ਆਸ਼ੀਰਵਾਦ ਲੈ ਕੇ ਵੀਰ ਆਪਣੇ ਕੋਲ ਆ ਜਾਂਦੇ ਆ।
ਹਾਂ, ਵਾਹ ਜੀ ਜੀ
ਆਪਾਂ ਅਗਲੇ ਪਾਸੇ ਚੱਲਦੇ ਆ। ਅਸੀਂ ਤਾਂ ਹਮੇਸ਼ਾ ਕਹਿੰਦੇ ਹੁੰਦੇ ਕਿ ਅਕਾਲ ਚੈਨਲ ਤੇ ਅਕਾਲ ਏਡ ਇੱਕ ਮਾਧਿਅਮ ਆ ਨਿਮਾਣਾ ਸਾਹਿਬ, ਸੰਗਤ ਸਾਨੂੰ ਦਿੰਦੀ ਆ ਉੱਥੋਂ, ਅਸੀਂ ਸੇਵਾਵਾਂ ਕਰਦੇ ਹਾਂ, ਅਸੀਂ ਇਸੇ ਤਰ੍ਹਾਂ ਸੇਵਾਵਾਂ ਨਿਭਾਉਂਦੇ ਰਵਾਂਗੇ।
ਜੀ ਜੀ। ਸੋ ਸੋ ਮੈਂ ਵੀਰਾਂ ਦਾ ਧੰਨਵਾਦ ਵੀ ਕਰਾਂਗਾ। ਵੇਖੋ ਵੀਰ ਸਾਰਿਆਂ ਦੀਆਂ ਫਸਲਾਂ ਰੁੜੀਆਂ, ਪਰ ਦਰਿਆ ਦਿਲ ਨੇ। ਜਦੋਂ ਨਾ ਪਤਾ ਲੱਗਾ ਵੀ ਬਾਹਰੋਂ ਵੀਰ ਸਾਡੇ ਵਾਸਤੇ ਇੰਨਾ ਕੁਝ ਲੈ ਕੇ ਆਏ ਨੇ, ਤੇ ਇਹ ਵੀ ਠੰਡੇ ਦੀਆਂ ਬੋਤਲਾਂ ਭਰ ਕੇ ਲੈ ਕੇ ਆ ਗਏ ਨੇ।
ਇਹ ਵੀਰ ਸਾਡਾ ਸਰਪੰਚ ਬਸਤੀ ਅ, ਗਰੀਬ ਸਿੰਘ ਤੋਂ। ਅ, ਆਜੋ ਜੀ, ਆਪਾਂ ਉਧਰ ਵੀ ਤੇਲ ਵੰਡਣਾ। ਇਹ ਹੁਣ ਰਾਜੀ ਸਭਰਾ ਵਾਲੇ ਵੰਡ ਰਹੇ ਨੇ ਤੇ ਹੁਣ ਇਹਨਾਂ ਦਾ ਤੇਲ ਜਿਹੜਾ ਅਕਾਲ ਏਡ ਨੇ ਤੇ ਸਰਦਾਰ ਅਮਿਤੋਜ ਮਾਨ ਮਾਨ ਜੀ ਦੀ ਟੀਮ ਵੱਲੋਂ। ਉਦੋਂ ਆਪਾਂ ਵੇਖਿਆ ਬਸਤੀ ਗਰੀਬ ਸਿੰਘ ਕੁਝ ਪਰਿਵਾਰ ਰਹਿ ਗਏ ਸਨ, ਅੱਜ ਉਹ ਦੂਜੀ ਕਿਸ਼ਤ ਦੇ ਵਿੱਚ ਅੱਜ ਉਹਨਾਂ ਨੂੰ ਤੇਲ ਵੰਡਣ ਦੀ ਸੇਵਾ ਇਹ ਵੀਰਾਂ ਵੱਲੋਂ ਕੀਤੀ ਜਾਣੀ ਹੈ। ਹੁਣ ਆਪਾਂ ਚੱਲੀਏ ਉੱਥੇ ਪੰਪ ਤੇ ਜੀ।
ਆ ਹਾਂਜੀ ਹਾਂਜੀ ਬਾਈ, ਮੈਂ ਤਾਂ ਪਹਿਲਾਂ ਧੰਨਵਾਦ ਕਰੂੰਗਾ ਅਕਾਲ ਏਡ ਦਾ, ਅ, ਬਾਈ ਹਰਪਾਲ ਜੀ, ਬਾਈ ਤੁਹਾਡਾ, ਬਾਈ ਤੇਜਿੰਦਰ ਜੀ ਹੁਣੀ ਖੜੇ ਆ, ਸਾਰਿਆਂ ਦਾ ਤੁਹਾਡਾ ਧੰਨਵਾਦ। ਅ, ਸਾਡੇ ਟੀਮ ਬਾਈ ਅਮਿਤੋਜ ਸਿੰਘ ਜੀ ਮਾਨ, ਸਾਡੀ ਟੀਮ ਵੱਲੋਂ ਵੀ ਜਿਹੜਾ ਆਪਾਂ ਸਾਂਝੇ ਤੌਰ ਤੇ ਤੇਲ ਵੰਡਿਆ। ਆਂਦੇ ਆ ਵੀ ਬਹੁਤਾ ਵੰਡੇ ਤੇ ਬਹੁਤਾ ਹੋਏ, ਆਪਾਂ ਹਾਂ ਬਹੁਤਾ ਕਹੀਏ ਬਹੁਤਾ ਹੋਏ ਹਨਾ, ਤੇ ਬ- ਆਪਾਂ ਬਹੁਤਾ ਹੀ ਵੰਡਿਆ, ਬਹੁਤ ਵੰਡਤਾ ਤੇ ਬਹੁਤ ਹੀ ਹੋਈ ਜਾਂਦਾ, ਪਰ ਲੈਣ ਵਾਲੇ ਵੀ ਬਹੁਤ ਹੀ ਹੋਈ ਜਾਂਦੇ ਆ। ਉਹ ਗੱਲ ਇਹ ਆ ਬਈ, ਸਾਡੇ ਕੋਲੇ ਪਹਿਲਾਂ ਆਪਣੇ ਕੋਲੇ ਲਿਸਟ ਆਈ ਸੀ ਤਿੰਨ ਸੌ ਪੱਚੀ ਦੀ, ਉਹ ਫਿਰ ਬਾਅਦ ਚ ਚਾਰ ਸੌ ਕਿੱਲੇ ਦੇ ਨੇੜੇ ਪਹੁੰਚ ਗਿਆ ਹਨਾ।
ਦੋ ਸੌ ਸੱਤਰ ਦੀ ਆਈ ਸੀ।
ਹਾਂ, ਤੁਹਾਡੇ ਕੋਲੇ ਦੋ ਸੌ ਸੱਤਰ ਦੀ ਆਈ ਸੀਗੀ। ਅਸੀਂ ਸਾਰੀਆਂ ਸੰਗਤਾਂ ਨੂੰ, ਉਹਨਾਂ ਵੀਰਾਂ ਨੂੰ ਅਪੀਲ ਕਰਦੇ ਹਾਂ, ਇਹ ਦਸਵੰਧ ਦਾ ਪੈਸਾ ਇਹ ਕਿਸੇ ਬਾਪ ਨੇ ਆਪਣੀ ਬੁਰਕੀ ਬੱਚੇ ਦੀ ਕੱਢ ਕੇ ਤੁਹਾਨੂੰ ਦਿੱਤੀ ਆ। ਇਹ ਬਾਬੇ ਨਾਨਕ ਦੀ ਜਿਹੜੀ ਦਸਵੰਧ ਚਲਾਈ ਉਹਦਾ ਪੈਸਾ, ਇਹਦਾ ਦੁਰਵਰਤੋਂ ਨਾ ਕਰਿਓ। ਜਿਹੜਾ ਤਾਂ ਜਿਹਨੂੰ ਤਾਂ ਲੋੜ ਆ ਉਹਦੇ ਵਾਸਤੇ ਇਹ ਘਿਓ ਆ, ਤੇ ਜਿਹਨੂੰ ਲੋੜ ਨਹੀਂ ਹੈਗੀ ਗੀ, ਇਹਦਾ ਨਜਾਇਜ਼ ਫਾਇਦਾ ਚੱਕ ਲਿਆ, ਉਹਦੇ ਵਾਸਤੇ ਇਹ ਜ਼ਹਿਰ ਆ, ਮਿੱਠੀ ਜ਼ਹਿਰ ਆ। ਇਹ ਮਿੱਠੀ ਜ਼ਹਿਰ ਨਾ ਖਾਇਓ ਤੇ ਲੋੜਵੰਦ ਤੱਕ ਪੂਰਾ ਪਹੁੰਚੇ। ਤੇ ਮੈਂ ਫੇਰ ਇੱਕ ਵਾਰੀ ਬਈ ਲਾਸਟ ਤੇ ਕਹਿੰਦਾ, ਅਕਾਲ ਏਡ ਦਾ ਤੇ ਸਾ ਆਪਣੇ ਅਮਿਤੋਜ ਮਾਨ ਟੀਮ ਦਾ, ਸਾਰਿਆਂ ਦਾ, ਜਿੰਨਾ ਵੀ ਦਾਨੀ ਸੱਜਣਾ ਨੇ ਮਾਇਆ ਭੇਜੀ ਆ, ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਤੇ ਆਸ ਕਰਦੇ ਆ ਕਿ ਇਸੇ ਹੀ ਤਰ੍ਹਾਂ ਪੰਜਾਬ ਦੀ ਪੰਜਾਬੀਅਤ ਦੀ ਤੇ ਆਪਣੇ ਪੰਜਾਬ ਦੇ ਲੋਕਾਂ ਦੀ ਮਦਦ ਕਰਦੇ ਰਹੋਗੇ ਜੀ। ਧੰਨਵਾਦ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹੁਣ ਨਿਆਰਾ ਪੰਪ ਤੇ ਆਪਾਂ ਜਿਹੜਾ ਰਹਿ ਗਿਆ ਸੀ ਤੇਲ, ਹੁਣ ਅਕਾਲ ਏਡ ਤੇ ਭਾਈ ਅਮਿਤੋਜ ਮਾਨ ਜੀ ਦੀ ਟੀਮ ਵੱਲੋਂ ਵੰਡਿਆ ਜਾਣਾ। ਹੁਣ ਆਪਾਂ ਉੱਥੇ ਵੰਡਦੇ ਹਾਂ ਔਰ ਪਿੰਡ ਵਾਲਿਆਂ ਨਾਲ ਵੀ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।